ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਤ ਨੂੰ ਇੱਕ ਮੁੱਠੀ ਕੱਚੇ ਛੋਲਿਆਂ ਦੀ ਦਾਲ ਨੂੰ ਇੱਕ ਗਲਾਸ ਦੁੱਧ ਵਿੱਚ ਭਿਓ ਕੇ ਰੱਖ ਦਿਓ। ਸਵੇਰੇ ਇਸ ਵਿੱਚ ਪੰਜ ਤੋਂ ਛੇ ਕਿਸ਼ਮਿਸ਼ ਅਤੇ ਬਦਾਮ ਮਿਲਾ ਕੇ ਖਾਓ। ਅਜਿਹਾ ਰੋਜ਼ਾਨਾ ਕਰਨ ਨਾਲ ਤੁਹਾਡੇ ਸਰੀਰ ਦਾ ਪਤਲਾਪਨ ਦੂਰ ਹੋ ਜਾਵੇਗਾ। ਨੰਬਰ ਦੋ, ਜਦੋਂ ਇਨਸਾਨ ਦਾ ਚੰਗਾ ਸਮਾਂ ਆਉਣ ਵਾਲਾ ਹੁੰਦਾ ਹੈ ਤਾਂ ਉਸ ਨੂੰ ਆਪਣੀ ਹਰ ਰੋਜ਼ ਸਵੇਰੇ ਜਾਗਣ ਵਾਲੇ ਟਾਈਮ ਤੋਂ ਪਹਿਲਾਂ ਹੀ ਅੱਖ ਖੁੱਲ੍ਹ ਜਾਂਦੀ ਹੈ। ਜੇਕਰ ਇਨਸਾਨ ਦੀ ਅੱਖ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਵਿੱਚ ਖੁੱਲ੍ਹਦੀ ਹੈ ਤਾਂ ਸਮਝ ਲਓ ਤੁਹਾਡਾ ਚੰਗਾ ਸਮਾਂ ਆਉਣ ਵਾਲਾ ਹੈ। ਨੰਬਰ ਤਿੰਨ, ਦੁਪਹਿਰ ਦੇ ਖਾਣੇ ਤੋਂ ਬਾਅਦ ਕਾਲਾ ਆਲੂ ਬੁਖਾਰਾ ਖਾ ਲੈਣ ਨਾਲ ਬੁਢਾਪੇ ਤੱਕ ਵੀ ਨਜ਼ਰ ਕਮਜ਼ੋਰ ਨਹੀਂ ਹੋਵੇਗੀ। ਨੰਬਰ ਚਾਰ, ਜੇਕਰ ਤੁਹਾਡੇ ਘਰ ਵਿੱਚ ਪੰਛੀ ਆਲ੍ਹਣਾ ਬਣਾ ਰਹੇ ਹਨ ਤਾਂ ਤੁਹਾਡੇ ਘਰ ਵਿੱਚ ਪੰਛੀਆਂ ਦੀ ਚਿਹਚਹਾਟ ਸੁਣਾਈ ਦਿੰਦੀ ਹੈ ਜਾਂ ਕੋਈ ਪਸ਼ੂ ਤੁਹਾਡੇ ਘਰ ਜਾਂ ਕੋਈ ਪੰਛੀ ਰੋਟੀ ਖਾਣ ਵਾਸਤੇ ਆਉਂਦੇ ਹਨ ਤਾਂ ਜਿਵੇਂ ਚਿੜੀਆਂ ਹੋ ਗਈਆਂ, ਕੁੱਤਾ ਹੋ ਗਿਆ, ਗਊ ਮਾਤਾ, ਤਾਂ ਸਮਝ ਲਓ ਕਿ ਤੁਹਾਡੇ ਦਿਨ ਬਦਲਣ ਵਾਲੇ ਹਨ। ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਹੋ ਰਹੀ ਹੈ, ਤੁਹਾਡੇ ਕੰਮਾਂ ਵਿੱਚ ਬਰਕਤਾਂ ਪੈਣ ਵਾਲੀਆਂ ਹਨ, ਤੁਹਾਨੂੰ ਜ਼ਿੰਦਗੀ ਦੀ ਹਰ ਸੁੱਖ ਸਹੂਲਤ ਮਿਲਣ ਵਾਲੀ ਹੈ। ਨੰਬਰ ਪੰਜ, ਜੇਕਰ ਤੁਹਾਡੇ ਸਰੀਰ ਵਿੱਚ ਖੂਨ ਦੀ ਕਮੀ ਹੈ ਤਾਂ ਰੋਜ਼ਾਨਾ ਜੀਰੇ ਦੇ ਪਾਣੀ ਵਿੱਚ ਗੁੜ ਮਿਲਾ ਕੇ ਪੀ ਲਓ, ਇਸ ਨਾਲ ਤੁਹਾਡੀ ਖੂਨ ਦੀ ਕਮੀ ਦੂਰ ਹੋ ਜਾਵੇਗੀ। ਨੰਬਰ ਛੇ, ਆਮ ਤੌਰ 'ਤੇ ਅੰਗ ਦਾ ਫੜਕਣਾ ਆਪਾਂ ਅਣਗੌਲਿਆ ਕਰ ਦਿੰਦੇ ਹਾਂ, ਇਸ ਲਈ ਇਸ ਚੀਜ਼ ਨੂੰ ਧਿਆਨ ਨਹੀਂ ਦਿੰਦੇ, ਪਰੰਤੂ ਵਾਸਤੂ ਸ਼ਾਸਤਰ ਦਾ ਮੰਨਣਾ ਹੈ ਕਿ ਅੰਗ ਦਾ ਫੜਕਣਾ ਸਾਡੇ ਲਈ ਅਤੇ ਸਾਡੇ ਆਉਣ ਵਾਲੀ ਜ਼ਿੰਦਗੀ ਦੇ ਸੰਕੇਤ ਦਿੰਦਾ ਹੈ। ਜੇਕਰ ਕਿਸੇ ਆਦਮੀ ਦਾ ਕੋਈ ਅੰਗ ਫੜਕਦਾ ਹੈ, ਸੱਜਾ ਅੰਗ ਫੜਕਦਾ ਹੈ ਤਾਂ ਆਦਮੀ ਦਾ ਸੱਜਾ ਅੰਗ ਫੜਕਦਾ ਹੈ। ਜੇਕਰ ਕਿਸੇ ਔਰਤ ਦਾ ਕੋਈ ਖੱਬਾ ਅੰਗ, ਜਿਵੇਂ ਲੱਤ ਹੋ ਗਈ, ਅੱਖ ਹੋ ਗਈ, ਇਹ ਖੱਬਾ ਹੱਥ ਹੋ ਗਿਆ, ਇਹ ਫੜਕਦੇ ਹਨ ਤਾਂ ਸਮਝ ਜਾਓ ਕਿ ਮਾਂ ਲਕਸ਼ਮੀ ਦੀ ਕਿਰਪਾ ਹੋਣ ਵਾਲੀ ਹੈ, ਤੁਹਾਡੇ ਘਰ ਵਿੱਚ ਅੰਤਾਂ ਦੀਆਂ ਬਰਕਤਾਂ ਆਉਣ ਵਾਲੀਆਂ ਹਨ। ਨੰਬਰ ਸੱਤ, ਸਵੇਰ ਦੇ ਸਮੇਂ ਕਾਲਾ ਜੀਰਾ ਚਬਾ ਲੈਣ ਨਾਲ ਵਜ਼ਨ ਵਿੱਚ ਤੇਜ਼ੀ ਨਾਲ ਕਮੀ ਆਉਣ ਲੱਗ ਜਾਂਦੀ ਹੈ। ਨੰਬਰ ਅੱਠ, ਜੇਕਰ ਤੁਹਾਡਾ ਮਨ ਹਰ ਵਾਰ ਪ੍ਰਸੰਨ ਰਹਿੰਦਾ ਹੈ ਤਾਂ ਤੁਹਾਨੂੰ ਗੁੱਸਾ ਆਉਂਦਾ ਤੇ ਤੁਸੀਂ ਗੁੱਸੇ 'ਤੇ ਕੰਟਰੋਲ ਕਰ ਲੈਂਦੇ ਹੋ ਤਾਂ ਤੁਹਾਡੇ ਚਿਹਰੇ 'ਤੇ ਹਰ ਵਕਤ ਮੁਸਕਰਾਹਟ ਰਹਿੰਦੀ ਹੈ ਤਾਂ ਸਮਝ ਲਓ ਇਹ ਤੁਹਾਡਾ ਚੰਗਾ ਸਮਾਂ ਆਉਣ ਦੀਆਂ ਨਿਸ਼ਾਨੀਆਂ ਹਨ। ਨੰਬਰ ਨੌ, ਫਟਕੜੀ ਦਾ ਇਸਤੇਮਾਲ ਕਰਨ ਨਾਲ ਚਿਹਰੇ ਦੀਆਂ ਲਕੀਰਾਂ ਝੁਰੜੀਆਂ ਦਾ ਖਾਤਮਾ ਹੋ ਜਾਂਦਾ ਹੈ ਤੇ ਚਿਹਰੇ ਦਾ ਰੰਗ ਵੀ ਗੋਰਾ ਹੋਣ ਲੱਗ ਜਾਂਦਾ ਹੈ। ਨੰਬਰ ਦਸ, ਜੇਕਰ ਤੁਹਾਡੇ ਘਰ ਵਿੱਚ ਲੱਗੀ ਹੋਏ ਪੇੜ ਪੌਦੇ ਜਾਂ ਫੁੱਲ ਇੱਕਦਮ ਹੀ ਬਹੁਤ ਸੋਹਣੀਆਂ ਪੱਤੀਆਂ ਜਾਂ ਫੁੱਲ ਕੱਢਣ ਲੱਗ ਜਾਣ, ਉਹ ਸੋਹਣੇ ਸੋਹਣੇ ਖਿੜ ਜਾਣ ਅਤੇ ਪੌਦਿਆਂ ਉੱਪਰ ਸੋਹਣੇ ਸੋਹਣੇ ਫੁੱਲ ਲੱਗਣ ਲੱਗ ਜਾਣ, ਚਮਕਦਾਰ ਪੱਤੇ ਕੱਢਣ ਲੱਗ ਜਾਣ ਤਾਂ ਸਮਝ ਲਓ ਤੁਹਾਡਾ ਹੁਣ ਚੰਗਾ ਸਮਾਂ ਆਉਣ ਵਾਲਾ ਹੈ, ਦੁੱਖ ਦਰਦ ਤੁਹਾਡੀ ਜ਼ਿੰਦਗੀ ਤੋਂ ਜਾਣ ਵਾਲੇ ਹਨ। ਨੰਬਰ ਗਿਆਰਾਂ, ਜਲਦੀ ਸੌਣ ਅਤੇ ਜਲਦੀ ਉੱਠਣ ਵਾਲੇ ਇਨਸਾਨ ਲੰਬੇ ਸਮੇਂ ਤੱਕ ਜਵਾਨ ਦਿਖਾਈ ਹੀ ਦਿੰਦੇ ਹਨ। ਨੰਬਰ ਬਾਰਾਂ, ਕਿਸੇ ਨੂੰ ਇੰਨਾ ਵੀ ਹੱਕ ਨਾ ਦਿਓ ਕਿ ਉਹ ਫੈਸਲਾ ਕਰ ਸਕੇ ਕਿ ਤੁਸੀਂ ਕਦੋਂ ਹੱਸਣਾ ਹੈ ਤੇ ਕਦੋਂ ਰੋਣਾ। ਨੰਬਰ ਤੇਰਾਂ, ਜੇਕਰ ਤੁਹਾਨੂੰ ਭੁੱਲਣ ਦੀ ਸਮੱਸਿਆ ਹੈ ਤਾਂ ਇੱਕ ਹਰੀ ਇਲਾਇਚੀ ਅਤੇ ਇੱਕ ਚੁਟਕੀ ਪੀਸੀ ਹੋਈ ਦਾਲਚੀਨੀ ਇੱਕ ਗਲਾਸ ਦੁੱਧ ਵਿੱਚ ਮਿਲਾ ਕੇ ਪੀਣ ਨਾਲ ਤੁਹਾਡੀ ਯਾਦਦਾਸ਼ਤ ਤੇਜ਼ ਹੋ ਜਾਂਦੀ ਹੈ। ਨੰਬਰ ਚੌਦਾਂ, ਆਪਣੇ ਉਹ ਨਹੀਂ ਹੁੰਦੇ ਜੋ ਤਸਵੀਰ ਵਿੱਚ ਨਾਲ ਖੜ੍ਹੇ ਹੁੰਦੇ ਹਨ, ਆਪਣੇ ਤਾਂ ਉਹ ਹੁੰਦੇ ਹਨ ਜੋ ਤਕਲੀਫਾਂ ਵਿੱਚ ਨਾਲ ਖੜ੍ਹੇ ਹੋਣ। ਨੰਬਰ ਪੰਦਰਾਂ, ਸੌਂਫ ਵਿੱਚ ਆਇਰਨ ਦੀ ਮਾਤਰਾ ਬਹੁਤ ਹੀ ਜ਼ਿਆਦਾ ਪਾਈ ਜਾਂਦੀ ਹੈ। ਇਹ ਕਾਰਨ ਹੈ ਕਿ ਇਹ ਸਾਡੇ ਸਰੀਰ ਵਿੱਚ ਹੀਮੋਗਲੋਬਿਨ ਦੀ ਮਾਤਰਾ ਨੂੰ ਵਧਾਉਂਦਾ ਹੈ, ਜਿਸ ਨਾਲ ਖੂਨ ਦੀ ਕਮੀ ਨਹੀਂ ਹੁੰਦੀ। ਨੰਬਰ ਸੋਲਾਂ, ਚਿਹਰਾ ਚਾਹੇ ਕਿੰਨਾ ਵੀ ਸੋਹਣਾ ਹੋਵੇ, ਜੇਕਰ ਜ਼ਬਾਨ ਕੌੜੀ ਹੋਵੇ ਤਾਂ ਲੋਕਾਂ ਨੂੰ ਫਿਰ ਹੀ ਲੱਗਦੇ ਨੇ, ਕਿਉਂਕਿ ਜ਼ਬਾਨ ਦੀ ਸੁੰਦਰਤਾ ਚਿਹਰੇ ਦੀ ਸੁੰਦਰਤਾ ਤੋਂ ਕਿਤੇ ਵੱਧ ਹੈ। ਨੰਬਰ ਸਤਾਰਾਂ, ਜੇਕਰ ਗੋਡਿਆਂ ਵਿੱਚ ਦਰਦ ਹੋਵੇ ਤਾਂ ਸਵੇਰੇ ਖਾਲੀ ਪੇਟ ਤਿੰਨ ਚਾਰ ਅਖਰੋਟ ਦੀਆਂ ਗਿਰੀਆਂ ਕੱਢ ਕੇ ਕੁਝ ਦਿਨ ਤੱਕ ਲਗਾਤਾਰ ਖਾਣਾ ਚਾਹੀਦਾ ਹੈ। ਇਸ ਨਾਲ ਗੋਡਿਆਂ ਦੇ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ ਅਠਾਰਾਂ, ਚੰਗੀ ਸੂਰਤ ਤੋਂ ਜ਼ਿਆਦਾ ਮਾਇਨੇ ਚੰਗਾ ਸੁਭਾਅ ਰੱਖਦਾ ਹੈ। ਸੂਰਤ ਤਾਂ ਉਮਰ ਦੇ ਅਨੁਸਾਰ ਬਦਲ ਜਾਵੇਗੀ, ਪਰ ਚੰਗਾ ਚੰਗਾ ਸੁਭਾਅ ਤੁਹਾਡਾ ਜ਼ਿੰਦਗੀ ਭਰ ਸਾਥ ਨਹੀਂ ਛੱਡੇਗਾ। ਨੰਬਰ ਉੱਨੀ, ਨਾਰੀਅਲ ਦੀ ਗਿਰੀ ਖਾਣ ਨਾਲ ਜੋੜਾਂ ਜੋੜਾਂ ਦੇ ਦਰਦ ਤੋਂ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ ਵੀਹ, ਮੀਂਹ ਵਿੱਚ ਨਹਾਉਣਾ ਸੌਖਾ ਤਾਂ ਹੈ, ਪਰ ਹਰ ਰੋਜ਼ ਨਹਾਉਣ ਲਈ ਅਸੀਂ ਮੀਂਹ ਦੇ ਸਹਾਰੇ ਨਹੀਂ ਜੀ ਸਕਦੇ। ਇਸ ਤਰ੍ਹਾਂ ਭਾਗਾਂ ਨਾਲ ਕਦੇ-ਕਦੇ ਚੀਜ਼ਾਂ ਆਸਾਨ ਨਾਲ ਮਿਲਦੀਆਂ ਹਨ। ਨੰਬਰ ਇੱਕੀ, ਜ਼ਿਆਦਾ ਗਰਮ ਕਾਫੀ ਜਾਂ ਫਿਰ ਚਾਹ ਦਾ ਸੇਵਨ ਨਾਲ ਪੇਟ ਦੀਆਂ ਹੱਡੀਆਂ ਸੁੰਗੜਨ ਦਾ ਖਤਰਾ ਬਣਿਆ ਰਹਿੰਦਾ ਹੈ। ਇਸ ਲਈ ਕੋਸ਼ਿਸ਼ ਕਰੋ ਕਿ ਚਾਹ ਤੇ ਕੌਫੀ ਪੀਂਦੇ ਸਮੇਂ ਉਸ ਨੂੰ ਥੋੜ੍ਹਾ ਜਿਹਾ ਠੰਡਾ ਕਰ ਲਓ। ਨੰਬਰ ਬਾਈ, ਸੱਚ ਤੇ ਚੰਗਾ ਦੋਸਤ ਇੱਕ ਫੁੱਲ ਵਰਗਾ ਹੁੰਦਾ ਹੈ, ਜਿਸ ਨੂੰ ਅਸੀਂ ਤੋੜ ਵੀ ਨਹੀਂ ਸਕਦੇ ਤੇ ਛੱਡ ਵੀ ਨਹੀਂ ਸਕਦੇ। ਜੇਕਰ ਤੋੜ ਦਿੱਤਾ ਤਾਂ ਮੁਰਝਾ ਜਾਵੇਗਾ, ਜੇ ਛੱਡ ਦਿੱਤਾ ਤਾਂ ਕੋਈ ਹੋਰ ਲੈ ਜਾਵੇਗਾ। ਨੰਬਰ ਤੇਈ, ਅਦਰਕ ਦਾ ਅੱਧਾ ਚਮਚ ਰਸ ਅਤੇ ਦੇਸੀ ਘਿਓ ਮਿਕਸ ਕਰਕੇ ਰੋਜ਼ਾਨਾ ਇੱਕ ਚਮਚ ਸੌਂਦਾ ਅਤੇ ਸੌਂਦੇ ਤੇ ਸ਼ਾਮ ਨੂੰ ਪੀਣ ਨਾਲ ਦਰਦ ਕਮਰ ਦਰਦ ਠੀਕ ਹੋ ਜਾਂਦਾ ਹੈ। ਨੰਬਰ ਚੌਵੀ, ਦਿਲ ਦੇ ਸੱਚੇ ਲੋਕ ਭਾਵੇਂ ਹੀ ਜੀਵਨ ਵਿੱਚ ਇਕੱਲੇ ਰਹਿ ਜਾਂਦੇ ਨੇ, ਪਰ ਅਜਿਹੇ ਲੋਕਾਂ ਦਾ ਸਾਥ ਭਗਵਾਨ ਜ਼ਰੂਰ ਦਿੰਦਾ ਹੈ। ਨੰਬਰ ਪੱਚੀ, ਦਿਨ ਭਰ ਆਪਣੇ ਫੇਫੜਿਆਂ ਨੂੰ ਫੁਲਾ ਫੁਲਾ ਕੇ ਸਾਹ ਲੈਣਾ। ਇਸ ਨਾਲ ਸਰੀਰ ਵਿੱਚ ਆਕਸੀਜਨ ਦੀ ਮਾਤਰਾ ਵਧੇਗੀ ਅਤੇ ਤੁਹਾਡੇ ਫੇਫੜਿਆਂ ਦੀ ਵੀ ਸਿਹਤਮੰਦ ਰਹਿਣਗੇ। ਨੰਬਰ ਛੱਬੀ।
ਗੁਰੂ ਤੇ ਰਾਹ ਦੋਨੇ ਇੱਕ ਸਮਾਨ ਹੁੰਦੇ ਹਨ। ਇਹ ਖੁਦ ਉੱਥੇ ਹੀ ਰਹਿੰਦੇ ਨੇ, ਪਰ ਦੂਜਿਆਂ ਨੂੰ ਮੰਜ਼ਿਲ ਤੱਕ ਪਹੁੰਚਾ ਦਿੰਦੇ ਨੇ। ਨੰਬਰ ਸਤਾਈ, ਧਰਤੀ 'ਤੇ ਬੈਠਦੇ ਸਮੇਂ ਤੁਸੀਂ ਬਿਲਕੁਲ ਵੀ ਆਪਣੇ ਆਪ ਨੂੰ ਸਿੱਧਾ ਰੱਖ ਕੇ ਬੈਠੋ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਕਦੇ ਵੀ ਕਮਰ ਦਰਦ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ ਅਠਾਈ, ਆਪਣਿਆਂ ਦੇ ਨਾਲ ਬਸ ਓਨਾ ਕੁ ਹੱਸੋ ਕਿ ਤੁਹਾਡੀ ਗੱਲ ਤੇ ਸਾਹਮਣੇ ਵਾਲੇ ਦੀ ਇੱਜ਼ਤ ਬਰਕਰਾਰ ਰਹੇ। ਨੰਬਰ ਉਨੱਤੀ, ਕਾਲੇ ਛੋਲਿਆਂ ਦੀ ਰੋਟੀ ਬਣਾ ਕੇ ਖਾਣ ਨਾਲ ਵਾਲ ਕਾਲੇ ਤੇ ਸਿਹਤਮੰਦ ਹੋ ਜਾਂਦੇ ਹਨ। ਨੰਬਰ ਤੀਹ, ਚਿਹਰੇ ਦੀ ਸੁੰਦਰਤਾ ਅੱਖਾਂ ਵਿੱਚ ਉਤਰਦੀ ਹੈ, ਸੁਭਾਅ ਦੀ ਸੁੰਦਰਤਾ ਦਿਲ ਵਿੱਚ। ਨੰਬਰ ਇਕੱਤੀ, ਜੇਕਰ ਤੁਹਾਡੀਆਂ ਹੱਡੀਆਂ ਵਿੱਚ ਦਰਦ ਰਹਿੰਦਾ ਹੈ ਤਾਂ ਰਾਜਮਾਂਹ ਦਾ ਸੇਵਨ ਕਰੋ, ਕਿਉਂਕਿ ਇਸ ਵਿੱਚ ਕੈਲਸ਼ੀਅਮ ਦੀ ਮਾਤਰਾ ਭਰਪੂਰ ਪਾਈ ਜਾਂਦੀ ਹੈ। ਨੰਬਰ ਬੱਤੀ, ਅਸੀਂ ਚੰਗੇ ਸੀ, ਚੰਗੇ ਹਾਂ ਤੇ ਚੰਗੇ ਹੀ ਰਹਾਂਗੇ। ਫਿਕਰ ਤਾਂ ਉਹਨਾਂ ਨੂੰ ਕਰਨਾ ਜੋ ਬੋਲਦੇ ਕੁਝ ਨੇ, ਕਰਦੇ ਵਿੱਚ ਕੁਝ ਨੇ, ਕਰਦੇ ਕੁਝ ਨੇ ਤੇ ਦਿਖਦੇ ਕੁਝ ਨੇ ਤੇ ਹੁੰਦੇ ਕੁਝ ਨੇ, ਕੁਝ ਹੋਰ ਹੀ ਨੇ। ਨੰਬਰ ਤੇਤੀ, ਜੇਕਰ ਤੁਸੀਂ ਨਹੁੰਆਂ ਉੱਪਰ ਤਿੰਨ ਤਿਲ ਦੇ ਤੇਲ ਦੀ ਮਾਲਿਸ਼ ਕਰਦੇ ਹਾਂ ਤਾਂ ਇਸ ਨਾਲ ਹੱਡੀਆਂ ਤੇ ਜੋੜਾਂ ਤੇ ਗੋਡੇ ਮਜ਼ਬੂਤ ਹੋਣਗੇ ਅਤੇ ਬੁਢਾਪੇ ਵੀ ਜਲਦੀ ਨਹੀਂ ਆਵੇਗਾ। ਨੰਬਰ ਚੌਂਤੀ, ਚੰਗਾ ਸਮਾਂ ਸਿਰਫ ਉਸ ਦਾ ਹੀ ਹੁੰਦਾ ਹੈ ਜੋ ਕਦੇ ਕਿਸੇ ਦਾ ਬੁਰਾ ਨਹੀਂ ਸੋਚਦਾ। ਨੰਬਰ ਪੈਂਤੀ, ਗੁਨਗੁਨੇ ਪਾਣੀ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਗੁਰਦੇ ਦੀ ਕੋਈ ਵੀ ਬਿਮਾਰੀ ਨਹੀਂ ਹੁੰਦੀ। ਨੰਬਰ ਛੱਤੀ, ਸੁੱਖ ਦੁੱਖ ਦਾ ਮਹਿਮਾਨਾਂ ਵਾਂਗ ਹੁੰਦੇ ਨੇ, ਵਾਰੀ-ਵਾਰੀ ਆਉਣਗੇ ਤੇ ਚਲੇ ਜਾਣਗੇ। ਜੇਕਰ ਉਹ ਨਹੀਂ ਆਉਣਗੇ ਤਾਂ ਅਸੀਂ ਤਜਰਬਾ ਕਿੱਥੋਂ ਲਿਆਵਾਂਗੇ। ਨੰਬਰ ਸੈਂਤੀ, ਨਾਸ਼ਪਾਤੀ ਖਾਣ ਨਾਲ ਸਾਡੇ ਸਰੀਰ ਵਿੱਚ ਤਾਕਤ ਸ਼ੁਰੂ ਹੋ ਜਾਂਦੀ ਹੈ ਅਤੇ ਕਮਜ਼ੋਰੀ ਵੀ ਦੂਰ ਹੋਣ ਲੱਗ ਜਾਂਦੀ ਹੈ। ਨੰਬਰ ਅਠੱਤੀ, ਪਤਲੀ ਜਿਹੀ ਲੱਸੀ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਪੀਣ ਨਾਲ ਪਿਸ਼ਾਬ ਦੀ ਜਲਣ ਦੂਰ ਹੋਣ ਲੱਗ ਜਾਂਦੀ ਹੈ। ਨੰਬਰ ਉਨਤਾਲੀ, ਚੁੱਪ ਕਰਕੇ ਵੀ ਨੇਕ ਕੰਮ ਹੁੰਦੇ ਨੇ, ਮੈਂ ਦੇਖਿਆ ਦਰੱਖਤਾਂ ਨੂੰ ਛਾਂ ਦਿੰਦੇ ਹੋਏ। ਨੰਬਰ ਚਾਲੀ, ਪੈਰਾਂ ਦੀਆਂ ਤਲੀਆਂ 'ਤੇ ਵਿਕਸ ਲਗਾ ਕੇ ਸੌਣ ਨਾਲ ਛਾਤੀ ਵਿੱਚ ਜੰਮਿਆ ਹੋਇਆ ਬਲਗਮ ਬਿਲਕੁਲ ਠੀਕ ਹੋ ਜਾਂਦਾ ਹੈ। ਨੰਬਰ ਇਕਤਾਲੀ, ਗੁੱਸਾ ਆਵੇ ਤਾਂ ਰੁਕਣਾ ਸਿੱਖੋ, ਗਲਤੀ ਹੋ ਜਾਵੇ ਤਾਂ ਝੁਕਣਾ ਸਿੱਖੋ, ਕਿਉਂਕਿ ਰਿਸ਼ਤੇ ਕਦੇ ਆਪਣੇ ਆਪ ਨਹੀਂ ਟੁੱਟਦੇ। ਹੰਕਾਰ, ਅਗਿਆਨ ਤੇ ਰਵੱਈਆ ਇਹੀ ਇਹਨਾਂ ਦਾ ਨੂੰ ਤੋੜ ਦਿੰਦੇ ਨੇ। ਨੰਬਰ ਬਿਆਲੀ, ਕਿਸੇ ਵੀ ਤਰ੍ਹਾਂ ਦੇ ਜ਼ੁਕਾਮ ਨੂੰ ਠੀਕ ਕਰਨ ਲਈ ਖੱਟੀ ਦਹੀਂ ਵਿੱਚ ਗੁੜ ਅਤੇ ਕਾਲੀ ਮਿਰਚ ਦਾ ਚੂਰਨ ਮਿਲਾ ਕੇ ਖਾਓ। ਨੰਬਰ ਤਰਤਾਲੀ, ਗਿਆਨ ਦੇ ਬਾਅਦ ਵੀ ਜੇਕਰ ਹੰਕਾਰ ਦਾ ਜਨਮ ਹੁੰਦਾ ਹੈ ਤਾਂ ਉਹ ਗਿਆਨ ਜ਼ਹਿਰ ਹੈ, ਪਰ ਜੇਕਰ ਗਿਆਨ ਦੇ ਬਾਅਦ ਨਿਮਰਤਾ ਦਾ ਜਨਮ ਹੁੰਦਾ ਹੈ ਤਾਂ ਉਹ ਗਿਆਨ ਅੰਮ੍ਰਿਤ ਹੁੰਦਾ ਹੈ। ਨੰਬਰ ਚੁਤਾਲੀ।
ਚਿਹਰੇ ਉੱਪਰ ਬਰਫ਼ ਰਗੜਨ ਨਾਲ ਤੁਹਾਡੀ ਅਲਝੋਲੀ ਸਕਿਨ ਬਿਲਕੁਲ ਠੀਕ ਹੋ ਜਾਵੇਗੀ। ਨੰਬਰ ਪੰਤਾਲੀ, ਮਨ ਦੀ ਸ਼ਾਂਤੀ ਤੋਂ ਵੱਧ ਇਸ ਦੁਨੀਆ ਵਿੱਚ ਕੋਈ ਵੱਡੀ ਦੌਲਤ ਨਹੀਂ। ਨੰਬਰ ਛਿਆਲੀ, ਜੋ ਔਰਤਾਂ ਰੋਜ਼ਾਨਾ ਰਾਤ ਨੂੰ ਆਪਣੇ ਚਿਹਰੇ ਉੱਪਰ ਤਿਲ ਅਤੇ ਜਾਂ ਫਿਰ ਬਦਾਮ ਦੇ ਤੇਲ ਦੀ ਮਾਲਿਸ਼ ਕਰਦੀਆਂ ਹਨ, ਉਹਨਾਂ ਦਾ ਚਿਹਰਾ ਚਮਕਦਾਰ ਰਹਿੰਦਾ ਹੈ। ਨੰਬਰ ਸੰਤਾਲੀ, ਇਨਸਾਨ ਦੀ ਪਹਿਚਾਣ ਕਰਨੀ ਹੈ ਤਾਂ ਸੂਰਤ ਤੋਂ ਨਹੀਂ, ਚਰਿੱਤਰ ਤੋਂ ਕਰੋ, ਕਿਉਂਕਿ ਸੋਨਾ ਅਕਸਰ ਲੋਹੇ ਦੀਆਂ ਤਿਜੋਰੀਆਂ ਵਿੱਚ ਹੀ ਰੱਖਿਆ ਜਾਂਦਾ ਹੈ। ਨੰਬਰ ਅਠਤਾਲੀ, ਜੇਕਰ ਤੁਸੀਂ ਆਪਣੇ ਆਪ ਨੂੰ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਿਆ ਕਰੋ। ਨੰਬਰ ਉਣੰਜਾ, ਭਗਤੀ ਤੇ ਭਰੋਸਾ ਇੰਨਾ ਰੱਖੋ ਕਿ ਸੰਕਟ ਸਾਡੇ ਉੱਤੇ ਆਵੇ ਤੇ ਚਿੰਤਾ ਭਗਵਾਨ ਕਰੇ। ਨੰਬਰ ਪੰਜਾਹ, ਪਰੌਂਠਿਆਂ ਦੇ ਨਾਲ ਅੰਬ ਦਾ ਅਚਾਰ ਖਾਣ ਨਾਲ ਭੁੱਖ ਵਧਣੀ ਸ਼ੁਰੂ ਹੋ ਜਾਂਦੀ ਹੈ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ।